ਕੀ ਬਣਿਆ ਜਦੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ ਨਾ, ਉਸ ਵੇਲੇ ਭਾਈ ਸਾਹਿਬ ਭਾਈ ਜੈਤਾ ਜੀ ਜਦੋਂ ਸਤਿਗੁਰਾਂ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਤਾਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਪੁੱਛਿਆ ਸੀ, ਕਹਿੰਦੇ ਉਸ ਵੇਲੇ ਦਾ ਹਾਲ ਦੱਸੋ ਜਦੋਂ ਗੁਰੂ ਪਿਤਾ ਜੀ ਦੀ ਸ਼ਹੀਦੀ ਹੋਈ ਹੈ, ਕੀ ਉੱਥੇ ਸਿੱਖ ਨਹੀਂ ਸਨ? ਕਿਸੇ ਨੇ ਹਾ ਦਾ ਨਾਰਾ ਨਹੀਂ ਮਾਰਿਆ? ਕਹਿੰਦੇ ਮਹਾਰਾਜ ਹੋਣਗੇ, ਸਾਰਿਆਂ ਦੇ ਸਰੂਪ ਇੱਕੋ ਜਿਹੇ ਸੀ, ਕਿਹੜਾ ਕੋਈ ਪਤਾ ਲੱਗਦਾ ਸੀ ਕੌਣ ਸਿੱਖ ਹੈ, ਕੌਣ ਦਿਲਵਾਲੀ ਸਿੱਖ ਹੈ, ਕੋਈ ਪਤਾ ਹੀ ਨਹੀਂ ਲੱਗ ਰਿਹਾ ਸੀ ਸਤਿਗੁਰੂ। ਸਤਿਗੁਰਾਂ ਨੇ ਫਿਰ ਉਸ ਵੇਲੇ ਭਾਈ ਜੈਤਾ ਜੀ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਇੱਕੋ ਗੱਲ ਕਹੀ ਸੀ, ਰੰਗਨੇਟੇ ਗੁਰੂ ਕੇ ਬੇਟੇ ਸਿੱਖੀ ਨਾਲ ਸਦਾ ਸਮੇਟੇ। ਤੇ ਭਾਈ ਸਾਹਿਬ ਜੀ, ਹੁਣ ਮੈਂ ਐਸਾ ਪੰਥ ਸਾਜਾਂਗਾ, ਐਸਾ ਖਾਲਸਾ ਸਾਜਾਂਗਾ ਜਿਹੜਾ ਲੱਖਾਂ ਵਿੱਚ ਖੜਾ ਐ ਨਿਆਰਾ ਦਿਸੇ, ਇਕੱਲਾ ਹੀ। ਉਹਦਾ ਐਸਾ ਪਹਿਰਾਵਾ, ਉਹਨੂੰ ਐਸਾ ਤਿਆਰ ਬਰ ਤਿਆਰ ਕਰਾਂਗਾ ਕਿ ਲੱਖਾਂ ਵਿੱਚ ਖੜ ਕੇ ਇਹ ਗੱਲ ਕਵੇ ਵੀ ਮੈਂ ਖਾਲਸਾ ਨਹੀਂ, ਮੰਨਿਆ ਨਹੀਂ ਜਾਣਾ। ਕਹਿੰਦੇ ਲੋਕੀ ਕਹਿਣਗੇ ਤੂੰ ਖਾਲਸਾ, ਕਹਿੰਦੇ ਐਸਾ ਮੈਂ ਉਹਨੂੰ ਆਪਣਾ ਰੂਪ ਦੇ ਦਿਆਂ। ਖਾਲਸਾ ਮੇਰੋ ਰੂਪ ਹੈ ਖਾਸ। ਕਹਿੰਦੇ ਮੈਂ ਆਪਣਾ ਰੂਪ ਉਸ ਖਾਲਸੇ ਨੂੰ ਦੇ ਦਿਆਂ। ਐਸਾ ਖਾਲਸਾ ਲੱਖਾਂ ਦੇ ਵਿੱਚ। ਤੇ ਉਹ ਬਚਨ ਕੀਤਾ ਸੀ ਕਦੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਤੇ, ਤੇ ਬਚਨ ਫਿਰ ਉਹ ਪੁਗਾਇਆ 1699 ਦੀ ਵਿਸਾਖੀ। ਜਿਹੜਾ ਵਿਸਾਖੀ ਦਾ ਦਿਹਾੜਾ ਹੈ, ਇਹ ਗੁਰੂ ਘਰ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਉਹਨਾਂ ਤੋਂ ਲੈ ਕੇ ਮਨਾਇਆ ਜਾਂਦਾ। ਸਾਧ ਸੰਗਤ ਜੀ, ਜਦੋਂ ਸਤਿਗੁਰਾਂ ਨੇ ਬਾਉਲੀ ਸਾਹਿਬ ਪ੍ਰਗਟ ਕੀਤੀ ਹੈ, ਖੁਦਵਾਈ ਹੈ, ਚਾਲੂ ਕੀਤੀ। ਉੱਥੇ ਵਰ ਦਿੱਤੇ ਨੇ 84 ਪੌੜੀਆਂ। ਜਿਹੜਾ ਇਸ ਬਾਉਲੀ ਸਾਹਿਬ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਸਿੱਖ ਇਸ਼ਨਾਨ ਕਰੇਗਾ ਔਰ 84 ਪਾਠ ਜਪਜੀ ਸਾਹਿਬ ਦੇ ਕਰੇਗਾ, ਤੇ ਉਹਦੀ 84 ਕੱਟੀ ਜਾਵੇਗੀ। ਆਖੋ ਸਤਨਾਮ। ਉਹਦਾ ਲੋਕ ਤੇ ਪਰਲੋਕ ਕੱਟਿਆ ਜਾਵੇਗਾ। ਸੋ ਸਾਧ ਸੰਗਤ ਜੀ, ਇਹ ਪਾਵਨ ਦਿਹਾੜਾ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਪ੍ਰਾਰੰਭ ਕੀਤਾ, ਉੱਥੋਂ ਤੋਂ ਲੈ ਕੇ।